ਸਤਿ ਸ਼੍ਰੀ ਅਕਾਲ ਜੀ, welcome ਤੁਹਾਡਾ ਆਪਣੇ YouTube ਤੇ Facebook channel The Gursifat Vlogs। ਤੇ ਅੱਜ ਆਪਾਂ ਲੈ ਕੇ ਆਏ ਹਾਂ ਸੂਟਾਂ ਦੀ ਨਵੀਂ ਨਵੀਂ ਕਲੈਕਸ਼ਨ, ਜਿਹਦੇ ਵਿੱਚ ਬਹੁਤ ਸੋਹਣੇ suit ਜਿਹੜੇ ਆਪਾਂ ਵਰਕ ਕੀਤੇ ਨੇ, embroidery ਕੀਤੀ ਆ। ਸਾਰੇ ਤੁਹਾਨੂੰ ਵਨ ਬਾਏ ਵਨ ਦਿਖਾਉਂਦੇ ਆ। ਤੇ ਬਾਕੀ ਜਿਨ੍ਹਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਭ ਤੋਂ ਪਹਿਲਾਂ ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ। ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਆ, ਹੁਣ ਜਿਵੇਂ ਪਤਾ ਗਰਮੀ ਆ ਗਈ ਤੇ ਗਰਮੀ ਦੇ ਸੀਜ਼ਨ ਵਿੱਚ ਬੜੇ ਸੋਹਣੇ ਸੋਹਣੇ suit ਜਿਹੜੇ ਵਰਕ ਹੋ ਰਹੇ ਨੇ, ਬਹੁਤ ਪਿਆਰਾ ਪਿਆਰਾ ਕੰਮ ਹੋ ਰਿਹਾ ਸੂਟਾਂ ਤੇ। ਤੇ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ suit ਦਿਖਾ ਰਹੇ ਹਾਂ, ਰਾਇਲ ਬਲੂ ਦੇ ਵਿੱਚ cotton ਦਾ ਵਿੱਚ suit ਹੈ, ਖਾਦੀ cotton ਦਾ, ਜਿਹਦੇ ਉੱਪਰ ਨੈਕ ਤੇ ਬਹੁਤ ਪਿਆਰਾ ਵਰਕ ਰਹੇਗਾ। ਬਹੁਤ ਸੋਹਣਾ ਨੈਕ ਤੇ ਵਰਕ ਕੀਤਾ ਔਰ ਇਹਦੇ ਘੇਰੇ ਤੇ ਵੀ ਬਹੁਤ ਸੋਹਣਾ ਕੰਮ ਕੀਤਾ ਗਿਆ। ਸੇਮ ਇਹ ਵਾਲਾ ਇਹਦਾ ਘੇਰਾ ਆਏਗਾ, ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ। ਔਰ ਇਹ ਇਹਦੀ ਬਾਜੂ ਦੇ ਉੱਪਰ ਰਹੇਗਾ। ਬਹੁਤ ਸੋਹਣਾ ਕੰਮ ਕੀਤਾ, ਬਹੁਤ ਸਫਾਈ ਦੇ ਨਾਲ ਕਸਟਮਾਈਜ਼ ਕੀਤਾ ਇਹਨੂੰ। ਅਗਰ ਤੁਸੀਂ ਇਦਾਂ ਦਾ ਕੋਈ ਵੀ suit ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਹਨੂੰ ਸਾਡੇ ਕੋਲੋਂ ਰੈਡੀ ਕਰਵਾ ਸਕਦੇ ਹੋ। ਜੋ ਚਾਰਜਸ ਨੇ ਉਹ ਤੁਹਾਡੇ ਵਰਕ ਦੇ ਅਕੋਰਡਿੰਗ ਹੋਣਗੇ ਕਿ ਤੁਸੀਂ ਨੈਕ ਤੇ ਕਰਵਾਉਣਾ ਜਾਂ ਘੇਰੇ ਤੇ ਕਰਵਾਉਣਾ ਜਾਂ ਤੁਸੀਂ ਬਾਜੂ ਸਕਿੱਪ ਕਰਨੀ ਹੈ, ਕਿਉਂਕਿ ਸਭ ਦਾ ਅਲੱਗ-ਅਲੱਗ ਹੀ ਕਸਟਮਾਈਜ਼ ਕਰਵਾਉਣ ਦਾ ਤਰੀਕਾ ਹੁੰਦਾ। ਉਸ ਤਰੀਕੇ ਨਾਲ ਤੁਹਾਨੂੰ ਜਿਹੜੇ ਚਾਰਜਸ ਆ ਉਹ ਲੱਗ ਜਾਣਗੇ। ਬਾਕੀ ਤੁਹਾਨੂੰ ਕੋਈ ਵੀ ਡਿਜ਼ਾਈਨ ਸਾਡਾ ਪਸੰਦ ਆਉਂਦਾ, ਸਾਨੂੰ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਹੋ, Instagram ਤੇ ਸਾਨੂੰ DM ਕਰ ਸਕਦੇ ਹੋ। ਅੱਗੇ ਆਪਾਂ ਤੁਹਾਨੂੰ suit ਦਿਖਾਵਾਂਗੇ ਹੈਂਡ ਵਰਕ ਨਾਲ ਤਿਆਰ ਕੀਤਾ। ਨੈਕਸਟ suit ਆਪਣਾ ਜਿਹੜਾ ਕਿ ਆਪਾਂ ਹੈਂਡ ਵਰਕ ਦੇ ਨਾਲ ਰੈਡੀ ਕੀਤਾ, ਬਹੁਤ ਪਿਆਰਾ suit ਹੈ ਵੀ, ਬਹੁਤ ਸੋਹਣਾ ਆਪਾਂ ਇਹਨੂੰ ਰੈਡੀ ਕੀਤਾ। ਕਾਫੀ ਹੈਵੀ ਜਿਹੜਾ ਕਸਟਮਾਈਜ਼ ਕੀਤਾ ਆਪਾਂ ਇਹਨੂੰ, ਜਿਹਦੇ ਨੈਕ ਦੇ ਉੱਪਰ ਫਰੰਟ ਤੇ ਇਦਾਂ ਵਰਕ ਰਹੇਗਾ। ਬੜਾ ਸਿੰਪਲ ਸੋਬਰ ਜਿਹਾ ਵਰਕ ਕੀਤਾ। ਘੇਰਾ ਔਰ ਚਾਕਾਂ ਦੇ ਉੱਪਰ ਵਰਕ ਆਏਗਾ, ਬਾਜੂ ਤੇ ਵੀ ਇਹਦੇ ਤੇ ਸੇਮ ਇਦਾਂ ਵਰਕ ਆਏਗਾ ਔਰ ਨਾਲ ਬਹੁਤ ਸੋਹਣਾ ਇਹਦੇ ਫਲਾਵਰ ਬਣਾਇਆ ਗਿਆ, ਬਹੁਤ ਪਿਆਰਾ ਫਲਾਵਰ ਹੈ। ਔਰ ਬੈਕ ਤੇ ਵੀ ਇਹਦੇ ਸੇਮ ਵਰਕ ਆਏਗਾ। ਸਿੰਪਲ ਤੇ ਹੈਵੀ ਲੁੱਕ ਦੇ ਵਿੱਚ ਆਪਾਂ ਨੂੰ ਕਸਟਮਾਈਜ਼ ਕੀਤਾ। ਇਹ ਬੈਕ ਨੈਕ ਰਹੇਗੀ ਇਹਦੀ, ਬੈਕ ਨੈਕ ਦੇ ਉੱਪਰ ਇਦਾਂ ਡਿਜ਼ਾਈਨਿੰਗ ਕੀਤੀ ਗਈ ਹੈ। ਚਾਕਾ, ਘੇਰਾ, ਬੈਕ ਨੈਕ ਔਰ ਪਿੱਛੇ ਇਹ ਵਾਲਾ ਫਲਾਵਰ ਆਏਗਾ। ਔਰ ਇਹਦੀ ਬਾਟਮ ਦੇ ਉੱਪਰ ਵੀ ਇਦਾਂ ਵਰਕ ਕੀਤਾ ਗਿਆ ਔਰ ਬਾਟਮ ਤੇ ਵੀ ਇਹ ਵਾਲਾ ਫਲਾਵਰ ਰਹੇਗਾ। ਅਗਰ ਤੁਸੀਂ ਇਦਾਂ ਦਾ ਕੋਈ ਵੀ suit ਵਰਕ ਕਰਵਾਉਣਾ ਤਾਂ 3500 ਤੋਂ ਲੈ ਕੇ 4000 ਦੀ ਰੇਂਜ ਦੇ ਵਿੱਚ ਵਿੱਚ ਜਿਹੜਾ ਤੁਹਾਡਾ suit ਹੈ ਰੈਡੀ ਹੋ ਜਾਏਗਾ। ਤੁਸੀਂ ਕਿਸੇ ਤਰ੍ਹਾਂ ਦੇ ਫੈਬਰਿਕ ਤੇ, ਕਿਸੇ ਤਰ੍ਹਾਂ ਦੇ ਕਲਰ ਤੇ ਸਾਡੇ ਕੋਲੋਂ suit ਕਸਟਮਾਈਜ਼ ਕਰਵਾ ਸਕਦੇ ਹੋ, ਜਿੱਦਾਂ ਦਾ ਵੀ ਤੁਹਾਨੂੰ ਕਲਰ ਕੋਈ ਪਸੰਦ।
ਸੇਮ ਵਰਕ ਇਹਦੇ ਘੇਰੇ ਦੇ ਉੱਪਰ ਵੀ ਆਏਗਾ ਔਰ ਸੇਮ ਵਰਕ ਇਹਦੀ ਬਾਟਮ ਦੇ ਉੱਪਰ ਵੀ ਆਏਗਾ।
ਸੇਮ ਵਰਕ ਇਹਦੀ ਬਾਟਮ ਤੇ ਰਹੇਗਾ। ਅਗਰ ਇਦਾਂ ਦਾ ਕੋਈ ਵੀ ਡਿਜ਼ਾਈਨ ਤੁਸੀਂ ਸਾਡੇ ਤੋਂ ਰੈਡੀ ਕਰਵਾਉਣਾ ਚਾਹੁੰਦੇ ਹੋ, ਤਾਂ ਸਾਨੂੰ WhatsApp ਦੇ ਉੱਪਰ DM ਕਰ ਸਕਦੇ ਹੋ ਜਾਂ ਸਾਨੂੰ Instagram ਤੇ DM ਕਰ ਸਕਦੇ ਹੋ।
ਅੱਗੇ ਇਹ ਵਾਲਾ suit ਵੀ ਆਪਾਂ cotton ਦੇ ਫੈਬਰਿਕ ਦੇ ਉੱਪਰ ਰੈਡੀ ਕੀਤਾ। ਬਹੁਤ ਸੋਹਣੀ cotton ਹੈ, ਪ੍ਰੀਮੀਅਮ cotton ਹੈ ਤੇ ਜਿਹੜਾ ਆਪਾਂ ਇਹਦੇ ਤੇ ਡਿਜ਼ਾਈਨ ਕੀਤਾ ਮਸ਼ੀਨ ਵਰਕ ਨਾਲ, ਉਹ ਵੀ ਬਹੁਤ ਪਿਆਰਾ ਕੀਤਾ। ਬਾਜੂ ਦੇ ਉੱਪਰ ਸੇਮ ਡਿਜ਼ਾਈਨਿੰਗ ਰਹੇਗੀ ਜਿਵੇਂ ਦੀ ਨੈਕ ਤੇ ਆ ਰਹੀ ਹੈ। ਬਹੁਤ ਪਿਆਰੇ ਕਲਰ ਐਂਡ ਕੰਟਰਾਸਟ ਲਗਾ ਕੇ ਆਪਾਂ ਇਹਨੂੰ ਰੈਡੀ ਕੀਤਾ ਔਰ ਇਹਦੇ ਘੇਰੇ ਚਾਕਾਂ ਤੇ ਵੀ ਵਰਕ ਆਏਗਾ, ਬਾਜੂ ਤੇ ਵੀ ਵਰਕ ਆਏਗਾ ਔਰ ਨੈਕ ਤੇ ਵਰਕ ਆਏਗਾ। ਇਹਦੇ ਨਾਲ ਆਪਾਂ ਦੁਪੱਟਾ ਕੀਤਾ ਟਾਈ ਐਂਡ ਡਾਈ ਦਾ। ਜਿਹੜਾ ਦੁਪੱਟਾ ਰਹੇਗਾ, ਉਹ ਵੀ ਆਪਣਾ cotton ਦੇ ਵਿੱਚ ਰਹੇਗਾ। ਬਹੁਤ ਸੋਹਣੀ cotton ਹੈ, ਲੇਸਿਸ ਲਗਾ ਕੇ ਆਪਾਂ ਬਹੁਤ ਵਧੀਆ ਇਹਨੂੰ ਫਿਨਿਸ਼ਿੰਗ ਵੀ ਦਿੱਤੀ ਹੋਈ ਹੈ। ਕਲਰ ਕੰਟਰਾਸਟ ਨਾਲ ਆਪਾਂ ਇਹਨੂੰ ਰੈਡੀ ਕੀਤਾ ਹੋਇਆ ਤੇ ਇਹਦੀ ਬੈਕ ਸਾਈਡ ਦੇ ਉੱਤੇ ਵੀ ਮੀਨਸ ਤੁਸੀਂ ਦੇਖ ਲਓ, ਵਿੱਚ ਜਿਵੇਂ ਦੀ ਆਪਣੀ embroidery ਦੇ ਵਿੱਚ ਕਲਰ ਹੈ, ਉਹਨਾਂ ਕਲਰਸ ਦੇ ਨਾਲ ਹੀ ਆਪਾਂ ਇਹਨੂੰ ਕਸਟਮਾਈਜ਼ ਕੀਤਾ ਦੁਪੱਟੇ ਨੂੰ ਵੀ। ਦੁਪੱਟਾ ਵੀ ਬਹੁਤ ਪਿਆਰਾ ਤੇ ਲੇਸਿਸ ਦੀ ਫਿਨਿਸ਼ਿੰਗ ਵੀ ਬਹੁਤ ਸੋਹਣੀ ਦਿੱਤੀ ਹੋਈ ਹੈ suit ਤੇ। ਨੈਕਸਟ suit ਹੈਗਾ ਆਪਣੇ ਕੋਲ ਬਲੈਕ ਕਲਰ ਦਾ, ਜਿਹਦੇ ਉੱਪਰ ਆਪਾਂ ਬਹੁਤ ਸੋਹਣੀ embroidery ਕੀਤੀ ਹੋਈ ਹੈ। ਨੈਕ ਤੇ embroidery ਰਹੇਗੀ ਔਰ ਇਹਦੇ ਕਾਰਨਰ ਤੇ ਦੋ ਫਲਾਵਰਸ ਰਹਿਣਗੇ ਔਰ ਬਾਟਮ ਦੇ ਉੱਪਰ ਵੀ ਬਹੁਤ ਪਿਆਰਾ ਵਰਕ ਹੈ। ਬਾਜੂ ਦੇ ਉੱਪਰ ਵੀ ਬਹੁਤ ਸੋਹਣਾ ਵਰਕ ਆਏਗਾ। ਮਸ਼ੀਨੀ ਵਰਕ ਦੇ ਨਾਲ ਆਪਾਂ ਕਲਰ ਕੰਟਰਾਸਟ ਯੂਜ਼ ਕਰਕੇ, ਬਹੁਤ ਵਧੀਆ ਕਲਰ ਦੇ ਥ੍ਰੈਡ ਯੂਜ਼ ਕਰਕੇ ਆਪਾਂ ਇਹਨੂੰ ਕਸਟਮਾਈਜ਼ ਕੀਤਾ ਔਰ ਜਿਹੜਾ ਇਹਦੇ ਨਾਲ ਦੁਪੱਟਾ ਰੈਡੀ ਕੀਤਾ, ਕਸਟਮਾਈਜ਼ ਕੀਤਾ ਕਸਟਮਰ ਦੀ ਡਿਮਾਂਡ ਤੇ, ਉਹ ਵੀ ਆਪਾਂ ਜਿਹੜਾ ਵਾ ਟਾਈ ਐਂਡ ਡਾਈ ਹੀ ਕੀਤਾ ਹੈ। ਔਰ ਇਹਦਾ ਜਿਹੜਾ ਵਰਕ ਹੈ ਇਹ ਵਾਲਾ, ਇਹ ਬਾਜੂ ਤੇ ਆਏਗਾ। ਬਹੁਤ ਪਿਆਰਾ ਵਰਕ ਹੈ। ਬਾਕੀ ਵਰਕ ਦੀ ਤੁਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ, ਬਹੁਤ ਵਧੀਆ ਫਿਨਿਸ਼ਿੰਗ ਆ। ਤੁਸੀਂ ਅਗਰ ਕੋਈ ਵੀ suit ਇਦਾਂ ਦਾ ਰੈਡੀ ਕਰਵਾਉਣਾ ਚਾਹੁੰਦੇ ਹੋ, ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਇਹ ਵਾਲਾ ਜਿਹੜਾ ਦੁਪੱਟਾ ਰੈਡੀ ਹੋ ਰਿਹਾ, ਦੁਪੱਟੇ ਦੇ ਉੱਪਰ ਵੀ ਆਪਾਂ ਬਹੁਤ ਸੋਹਣੀਆਂ ਲੇਸਿਸ ਲਗਾ ਕੇ ਔਰਗੈਂਜ਼ਾ ਦੀਆਂ ਦੁਪੱਟੇ ਨੂੰ ਜਿਹੜਾ ਰੈਡੀ ਕੀਤਾ। ਟਾਈ ਐਂਡ ਡਾਈ ਦੇ ਵਿੱਚ ਜਿਹੜਾ ਆਪਣਾ ਦੁਪੱਟਾ ਰਹੇਗਾ ਔਰ ਚਨੂਨ ਦਾ ਦੁਪੱਟਾ ਰਹੇਗਾ।
ਅਗਰ ਤੁਹਾਨੂੰ ਇਹਨਾਂ ਵਿੱਚੋਂ ਕੋਈ ਵੀ suit ਜਾਂ ਕੋਈ ਵੀ ਡਿਜ਼ਾਈਨ ਪਸੰਦ ਆਉਂਦਾ, ਤਾਂ ਸਾਨੂੰ WhatsApp ਤੇ ਤੇ Instagram ਤੇ DM ਕਰ ਸਕਦੇ ਹੋ। ਸਕਰੀਨ ਦੇ ਉੱਪਰ ਸਾਡੇ ਨੰਬਰ ਚੱਲ ਰਹੇ ਆ। ਜਿਨ੍ਹਾਂ ਨੇ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ ਤੇ ਆਪਣਾ ਜਿਹੜਾ ਬੁਟੀਕ ਉਹ ਹੈਗਾ ਮੌੜ ਮੰਡੀ। Thank you ਜੀ, ਸਤਿ ਸ਼੍ਰੀ ਅਕਾਲ।